ਸਾਡੇ ਵਾਲੇ ਉਹ ਪੰਛੀਆਂ ਦੇ ਘਰ ਉਜਾੜਨ ਵਾਲੇ ਤਾਂ ਬਹੁਤ ਬੰਦੇ ਆ ਦੁਨੀਆ ਤੇ ਮੇਰੇ ਵਰਗੇ, ਪਰ ਨਾ ਇੱਕ ਬੰਦਾ ਅੱਜ ਤੁਹਾਨੂੰ ਇਹੋ ਜਿਹਾ ਮਿਲਾਵਾਂਗੇ ਜਿਹੜਾ ਪੰਛੀਆਂ ਖਾਤਰ ਘਰ ਬਣਾਉਂਦਾ ਹੈ, ਨਿਰਸਵਾਰਥ ਬਣਾਉਂਦਾ ਹੈ ਤੇ ਉਹਨੇ ਨਾ ਲੱਖਾਂ ਦੀ ਗਿਣਤੀ ਦੇ ਵਿੱਚ ਘਰ ਬਣਾਏ ਆ ਪੰਛੀਆਂ ਦੇ। ਅੱਜ ਤੁਹਾਨੂੰ ਮਿਲਾਉਣੇ ਆ, ਬਾਈ ਦੇ ਨਾਲ ਗੱਲਬਾਤ ਕਰਦੇ ਆ। ਆਹ ਬਾਈ ਖੜੇ ਆ ਹਨਾ, ਇਹ ਜਿਵੇਂ ਦਰਖਤਾਂ ਦੇ ਉੱਪਰ, ਖੰਭਿਆਂ ਦੇ ਉੱਪਰ ਆਲ੍ਹਣੇ ਲਗਾਉਂਦੇ ਹੈਗੇ ਤੇ ਇਹ ਬਾਈ ਖੁਦ ਤਿਆਰ ਕਰਦੇ ਆ, ਲੱਕੜ ਦੇ ਮਿਸਤਰੀ ਆ ਬਾਈ ਤੇ ਇਹ ਆਲ੍ਹਣੇ ਬਣਾਉਂਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਪਹਿਲਾਂ ਤਾਂ ਆਪਣਾ ਨਾਮ ਤੇ ਪਿੰਡ ਦੱਸਿਓ ਬਾਈ।
ਆਪਣਾ ਪਿੰਡ ਹੈ ਧਨੌਲਾ, ਜ਼ਿਲ੍ਹਾ ਬਰਨਾਲਾ ਜੀ। ਨਾਮ ਬੇਅੰਤ ਸਿੰਘ ਹੈ ਜੀ।
ਬੇਅੰਤ ਸਿੰਘ।
ਹਾਂ
ਜਿਵੇਂ ਆਹ ਆਲ੍ਹਣੇ ਆ ਹਨਾ, ਇਹ ਖੰਭਿਆਂ ਤੇ ਲਾਉਣੇ ਆ ਤੁਸੀਂ ਤੇ ਦਰਖਤਾਂ ਤੇ ਲਾਉਣੇ ਆ?
ਹਾਂ ਜੀ, ਦਰਖਤਾਂ ਦੇ ਖੰਭਿਆਂ ਤੇ, ਬਾਕੀ ਘਰਾਂ 'ਚ ਵੱਧ ਮੂਹਰੇ ਲੱਗ ਜਾਂਦੇ ਨੇ ਜੀ।
ਠੀਕ ਹੈ।
ਹਾਂਜੀ।
ਤੇ ਬਈ ਹੁਣ ਤੱਕ ਕਿੰਨੇ ਕੁ ਆਲ੍ਹਣੇ ਤਿਆਰ ਕਰ ਚੁੱਕੇ ਆ ਤੁਸੀਂ ਇਹ?
ਅਸੀਂ 2 ਲੱਖ ਦੇ ਤਕਰੀਬਨ ਕਰਤਾ ਜੀ ਆਲ੍ਹਣਾ ਤਿਆਰ। ਬਹੁਤ ਲੰਮੇ ਸਮੇਂ ਤੋਂ ਕੰਮ ਕਰਦੇ ਹਾਂ ਬਾਈ ਸੰਦੀਪ ਨਾਲ ਜੁੜ ਕੇ।
ਇਸ ਬਾਈ ਸੰਦੀਪ ਧੌਲੇ ਦੇ ਨਾਲ ਜੁੜ ਕੇ।
ਹਾਂਜੀ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਆ ਬਾਈ?
ਅਸੀਂ 15 ਤੋਂ ਕੰਮ ਕਰਦੇ ਹਾਂ ਜੀ।
2015 ਤੋਂ, ਮਤਲਬ 9-10 ਸਾਲ ਹੋ ਗਏ ਆਪਾਂ ਨੂੰ ਬਣਵਾਉਂਦੇ ਆ ਬਾਈ ਸੰਦੀਪ ਵਰਗੇ ਹੈਗੇ।
ਹਾਂਜੀ। ਹਾਂਜੀ।
ਤੇ ਫਿਰ ਖਰਚਾ ਖੁਰਚਾ ਮਤਲਬ ਕਿਵੇਂ ਹੋ ਜਾਂਦੀ ਐਡਜਸਟਮੈਂਟ ਇਹਦੀ ਸਾਰੀ?
ਹਾਂ ਠੀਕ ਹੈ ਵੀਰ ਜੀ, ਬਸ ਵਧੀਆ ਚੱਲੀ ਜਾਂਦੇ ਜੀ। ਬਾਕੀ ਚਾਰ ਪੰਜ ਮੁੰਡੇ ਰੱਖੇ ਹੋਏ ਨੇ ਨਾਲ।
ਅੱਛਾ।
ਹਾਂ, ਉਹ ਨਾਲ ਬਣਵਾਈ ਜਾਂਦੇ ਜੀ ਤੇ ਬਾਕੀ ਕੁੜੀਆਂ ਰੰਗ ਵਾਸਤੇ ਰੱਖੀਆਂ ਹੋਈਆਂ ਨੇ ਜੀ।
ਅੱਛਾ।
ਹਾਂ, ਬਾਕੀ ਬੱਸਾਂ ਰਾਹੀਂ ਭੇਜ ਦਿੰਦੇ ਜਿੱਥੇ ਵੀ ਜਾਂਦੇ, ਕੋਈ 100, ਕੋਈ 10, ਕੋਈ 20, ਜਿੰਨੇ ਮੰਗਦੇ ਦੇਈ ਜਾਂਦੇ ਜੀ।
ਉਹ ਫਿਰ ਬਈ ਪੈਸਿਆਂ ਦੇ ਭੇਜਦੇ ਆ ਕਿ ਕਿਵੇਂ ਫ੍ਰੀ?
ਹਾਂਜੀ, ਬਈ ਬਾਕੀ 150 ਰੁਪਏ ਲੈਂਦੇ ਜੀ ਇਹਦਾ ਇੱਕ ਪੀਸ ਦਾ।
ਸਿਰਫ 150?
ਹਾਂ ਜੀ।
ਠੀਕ ਹੈ। ਤੇ ਬਈ ਇੰਨੇ ਤਾਂ ਬਣਵਾਈ ਦਾ ਖਰਚਾ ਆ ਜਾਂਦਾ ਹੋਊਗਾ।
ਹਾਂਜੀ, ਬਸ ਜੀ ਬਾਹਲਾ ਵੀ ਫਿਰ ਲਿੱਤਾ ਜਾਂਦਾ ਜੀ ਹੈ ਨਾ, ਵੀ ਠੀਕ ਠੀਕ ਜਿਹਾ ਲੈਂਦੇ ਬਸ ਜੀ।
ਪੁੰਨ ਵਾਲਾ ਕੰਮ ਕਰ ਰਹੇ ਹੋ।
ਹਾਂ ਜੀ।
ਠੀਕ ਹੈ। ਤੇ ਬਈ ਇਹ ਸੋਚ ਕਿੱਥੋਂ ਆਈ ਤੁਹਾਨੂੰ ਵੀ ਐਂ ਆਪਾਂ ਬਣਾਉਣੇ ਹੈਗੇ?
ਅਸੀਂ ਬਣਾਉਂਦੇ ਤੇ ਜੀ ਪਹਿਲਾਂ ਤੋਂ ਸੀਗੇ।
ਜੀ ਬਾਈ।
ਬਾਕੀ ਫਿਰ ਬਾਈ ਸੰਦੀਪ ਜੀ ਨੇ ਸਾਨੂੰ ਜਾਣਕਾਰੀ ਦਿੱਤੀ ਵੀ ਚਿੜੀ ਵਾਸਤੇ 1.5 ਇੰਚ ਸੁਰਾਖ ਚਾਹੀਦਾ, ਤੋਤੇ ਵਾਸਤੇ 2.5 ਇੰਚੀ, ਗਿਟਾਰ ਵਾਸਤੇ 2.5 ਇੰਚੀ।
ਹੂੰ
ਵੀ ਜਿਹੜੀ ਚਿੜੀ ਆ ਉਹਦੇ ਫਿਰ ਬੱਚੇ ਸੇਫ ਨਹੀਂ ਹੈਗੇ, ਵੀ ਹੋਰ ਪੰਛੀ ਤੰਗ ਕਰਦਾ ਉਹਨੂੰ, ਬੱਚੇ ਕੱਢ ਕੇ ਬਾਹਰ ਮਾਰਦਾ ਜੀ।
ਹੂੰ
ਤਾਂ ਕਰਕੇ ਅਸੀਂ 1.5 ਇੰਚ ਸੁਰਾਖ ਰੱਖਿਆ ਜੀ। ਨਹੀਂ ਫਿਰ ਉਹ ਫਿਰ ਬੱਚੇ ਸੇਫ ਨਹੀਂ ਰਹਿੰਦੇ ਵੀਰੇ। ਆਪਣੇ ਅੱਗੇ ਕੜੀ ਵਾਲੀ ਛੱਤ ਹੁੰਦੀ ਸੀ ਨਾ, ਪੜੀਆਂ ਟਿੱਬੇ ਸਾਰੇ ਖਤਮ ਹੋ ਗਈਆਂ ਰੱਖਾਂ ਉਹਨਾਂ ਦੀਆਂ।
ਹੂੰ
ਨਹੀਂ ਆਪਣੇ ਅੱਗੇ ਕੜੀ ਵਾਲੀ ਛੱਤ ਹੁੰਦੀ ਸੀ, ਉੱਥੇ ਰਹਿੰਦੀਆਂ ਸੀ ਚਿੜੀਆਂ। ਹੁਣ ਆਪਾਂ ਅੰਦਰ ਵੜਨਾ ਕਰਤਾ ਬੰਦ ਜੀ, ਹੁਣ ਉਹਨਾਂ ਨੂੰ ਜਗ੍ਹਾ ਨਹੀਂ ਹੈਗੀ ਰਹਿਣ ਵਾਸਤੇ, ਇਸ ਕਰਕੇ ਆਪਾਂ ਨੂੰ ਇਹ ਲਾਉਣੇ ਪੈਂਦੇ ਜੀ।
ਹੂੰ ਹੁਣ ਇਹਦੇ ਵਿੱਚ ਬਈ ਕਿਹੜਾ ਪੰਛੀ ਜਾਂਦਾ ਹੈ ਇਸ?
ਇਹਦੇ 'ਚ ਸਪੈਰੋ ਜੀ, ਆਪਣੀ ਘਰੇਲੂ ਚਿੜੀ ਕਹਿ ਦਿੰਦੇ ਆਪਾਂ।
ਛੋਟੀ ਚਿੜੀ ਜਿਹੜੀ ਹੁੰਦੀ ਹੈ ਆਪਣੀ, ਉਹ ਇਹਦੇ ਜਾਂਦੇ ਆ।
ਹਾਂ। ਹਾਂ।
ਤੇ ਆਲ ਓਵਰ ਬਈ ਫਿਰ ਤੁਹਾਡੇ ਮਤਲਬ ਮੈਂ ਕਹਿ ਲਾਂ ਵੀ ਸਾਰੇ ਪੰਜਾਬ 'ਚ ਬਈ ਆਲ੍ਹਣੇ ਲੱਗੇ ਹੋਣਗੇ ਤੁਹਾਡੇ ਬਣਾਏ ਹੋਏ ਹਨਾ?
ਹਾਂਜੀ, ਜਾ ਰਹੇ, ਸਾਰੇ ਕਿਤੇ ਜਾ ਰਹੇ ਨੇ ਜੀ।
ਬਾਈ ਸੰਦੀਪ ਧੌਲਾ ਜਿਵੇਂ ਕਰ ਰਹੇ ਕੰਮ, ਉਹਨਾਂ ਦੇ ਨਾਲ ਜੁੜ ਕੇ ਕਰ ਰਹੇ ਸ਼ੁਰੂ ਤੋਂ ਤੁਸੀਂ ਕੰਮ ਫਿਰ ਬਈ?
ਹਾਂਜੀ ਜੀ, ਪਹਿਲਾਂ ਹੀ ਅਸੀਂ ਬਣਾਉਂਦੇ ਸੀ, ਸਾਨੂੰ ਪਹਿਲਾਂ ਪਤਾ ਨਹੀਂ ਸੀ ਵੀ ਕਿਸ ਤਰ੍ਹਾਂ ਕਿ ਚਿੜੀ ਵਾਸਤੇ ਕਿਹਾ ਸੁਰਾਖ ਚਾਹੀਦਾ ਸੀ। ਵੱਡਾ ਸਾਰਾ ਸੁਰਾਖ ਕੱਢ ਦਿੰਦੇ ਸੀਗੇ ਜਾਂ ਦੋਨਾਂ ਪਾਸੇ ਕੱਢ ਦਿੰਦੇ ਸੀ, ਪੰਛੀ ਆਉਂਦੇ ਨਹੀਂ ਸੀ ਜੀ।
ਹੂੰ ਹੂੰ ਤੇ ਹੁਣ ਬਈ ਇਹਦੇ 'ਚ ਪੰਛੀ
ਹੁਣ ਪੂਰਾ ਰਿਜ਼ਲਟ ਮਿਲ ਰਿਹਾ ਜੀ। ਹਾਂ।
ਤੇ ਮਤਲਬ ਜੇ 2 ਲੱਖ ਆਪਾਂ ਆਲ੍ਹਣੇ ਬਣਾਏ ਆ ਹਨਾ ਬਈ, ਤਾਂ ਕਹਿ ਲਈਏ ਵੀ 2 ਲੱਖ ਪੰਛੀ ਆਬਾਦ ਹੋ ਗਏ ਹਨਾ। ਤੇ ਉਹ 2 ਲੱਖ ਤੋਂ ਪਤਾ ਨਹੀਂ 5 ਲੱਖ ਜਾਂ 10 ਲੱਖ ਅੱਗੇ ਵਧੇ ਵੀ ਹੋਣਗੇ।
ਹਾਂਜੀ। ਬਹੁਤ ਫਰਕ ਪੈ ਗਿਆ ਬਈ। ਧੌਲੇ ਜਾਓ ਤੁਸੀਂ ਸੰਦੀਪ ਬਾਈ ਦੇ ਪਿੰਡ, ਬਹੁਤ ਜ਼ਿਆਦਾ ਚਿੜੀਆਂ ਤਾਰਾਂ 'ਤੇ ਬੈਠੀਆਂ ਤੁਹਾਨੂੰ ਨਜ਼ਰ ਆਉਣਗੀਆਂ ਵੀ ਯਾਰ ਨਜ਼ਾਰਾ ਹੈ ਬਹੁਤ।
ਤੇ ਜਿਹੜੀਆਂ ਕਿਸੇ ਵੇਲੇ ਗਾਇਬ ਹੋ ਗਈਆਂ ਸੀ ਬਈ।
ਹਾਂ ਹਾਂਜੀ, ਬਹੁਤ ਮਨ ਨੂੰ ਸਕੂਨ ਮਿਲਦਾ ਬਾਈ ਵੀ ਯਾਰ ਵੀ ਆਹ ਵੀ ਜਿਹੜਾ ਆਪਾਂ ਕੰਮ ਕਰ ਰਹੇ ਹਾਂ ਵਧੀਆ ਕਰ ਰਹੇ ਹਾਂ ਕੋਈ, ਹੈ ਨਾ।
ਹਾਂ
ਵੀ ਵੱਡੇ ਘਰ ਨਹੀਂ ਬਣਾ ਕੇ ਦੇ ਸਕਦੇ ਕਿਸੇ ਨੂੰ, ਵੀ ਚਲੋ ਛੋਟੇ ਤਾਂ ਬਣਾ ਕੇ ਦੇ ਸਕਦੇ ਹਾਂ ਨਾ।
ਹਾਂ, ਸਹੀ ਗੱਲ ਹੈ।
ਹਾਂਜੀ
ਤੇ ਇਹ ਬਈ ਜਿਵੇਂ ਬਣਾਉਣਾ ਹੋਵੇ ਹਨਾ, ਮੰਨ ਲਓ ਕੋਈ ਹੋਰ ਬੰਦਾ ਆਪਣਾ ਵੀਡੀਓ ਦੇਖ ਰਿਹਾ ਹਨਾ, ਕਿਸੇ ਬੰਦੇ ਦੇ ਦਿਮਾਗ 'ਚ ਆਵੇ ਵੀ ਯਾਰ ਆਪਾਂ ਵੀ ਚੰਗਾ ਕੰਮ ਕਰੀਏ, ਤਾਂ ਬਣਾ ਸਕਦਾ ਹਨਾ ਬਈ ਬੰਦਾ?
ਵੀਰੇ, ਮੈਂ ਆਪਾਂ ਦੱਸ ਦਿੰਦੇ, ਸਾਈਜ਼ ਵੀ ਦੱਸ ਦਿੰਦੇ ਹੁੰਦੇ ਆ ਵੀ ਕੋਈ ਬਣਾਉਣਾ ਚਾਹੁੰਦਾ ਆਪ ਬਣਾ ਵੀ ਸਕਦਾ।
ਅੱਛਾ, ਤੁਹਾਡਾ ਵੀ ਨੰਬਰ ਇੱਕ ਵਾਰੀ ਬੋਲ ਦਿਓ, ਕਈ ਵਾਰੀ ਕਿਸੇ ਨੇ ਕੋਈ ਸਲਾਹ ਲੈਣੀ ਹੋਵੇ ਨਾ, ਕਈ ਵੀਰ ਭਾਈ ਦੇ ਦਿਮਾਗ 'ਚ ਹੀ ਆ ਜਾਂਦੀ ਹੈ ਵੀ ਯਾਰ ਆਪਾਂ।
ਹਾਂ ਸਾਈਜ਼ 90568 ਜੀ, 55158 ਜੀ, 90568 55158 ਜੀ।
ਬੇਅੰਤ ਸਿੰਘ ਬਾਈ ਦਾ ਨਾਮ ਹੈ ਹਨਾ।
ਹਾਂਜੀ
ਤੇ ਬਈ ਕਿਸੇ ਨੇ ਆਲਣਾ ਬਣਾਉਣਾ ਹੈ, ਕਈ ਵਾਰ ਦਿਮਾਗ 'ਚ ਆਉਂਦੀ ਹੈ ਕਿਸੇ ਦੇ ਵੀ ਯਾਰ ਆਪਾਂ ਵੀ ਚੰਗਾ ਕੰਮ ਕਰੀਏ, ਕਿਉਂਕਿ ਬਈ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਆ, ਕਿਉਂਕਿ ਮੇਰੇ ਵਰਗੇ ਘਰ ਉਜਾੜਦੇ ਤਾਂ ਬਹੁਤ ਹੈ ਹਨਾ, ਕੋਈ ਦਰਖਤ ਕੱਟ ਕੇ ਜਾਂ ਆਪਾਂ ਨੂੰ ਪਤਾ ਹੈ ਨਾ ਪੰਜਾਬ 'ਚ ਕਿੰਨੇ ਕੁ ਦਰਖਤ ਰਹਿ ਗਏ ਆ।
ਹਾਂਜੀ ਹਾਂਜੀ ਹਾਂਜੀ
ਸੋ ਆਪਾਂ ਪੰਛੀਆਂ ਦੇ ਰਹਿਣ ਨੂੰ ਜਗ੍ਹਾ ਨਹੀਂ ਛੱਡੀ। ਪਹਿਲਾਂ ਆਪਣੇ ਘਰ ਹੁੰਦੇ ਸੀ ਹਨਾ, ਸਰਕਾਨੇ ਦੀ ਛੱਤ ਹੁੰਦੀ ਸੀ, ਉਹਦੇ 'ਚ ਬਹਿ ਜਾਂਦੇ ਸੀ।
ਹਾਂਜੀ
ਹੁਣ ਲੈਟਰ ਹੈ, ਆਪਾਂ ਕਿਤੇ ਵੜਨ ਤਾਂ ਦਿੰਦੇ ਨੇ, ਆਪਾਂ ਸੂਲਾਂ ਜ਼ਰੂਰ ਲਾਤੀ ਹੈ ਨਾ, ਸ਼ੀਸ਼ੇ ਲਾਤੇ ਆ, ਤੇ ਉੱਥੇ ਜਗ੍ਹਾ ਤਾਂ ਛੱਡੀ ਨਹੀਂ।
ਹਾਂਜੀ। ਬਸ ਆਪਾਂ ਤਾਂ ਇੱਕ ਜਗ੍ਹਾ ਦਿੱਤੀ ਆ ਵੀਰੇ ਨੂੰ, ਜਿਵੇਂ ਇਹਨੇ ਪਲਾਟ ਦਿੱਤਾ, ਉਹਨੇ ਆਲਣਾ ਦਾ ਆਪ ਤਿਆਰ ਕਰਨਾ, ਆਪਾਂ ਇਹ ਨਹੀਂ ਕਹਿ ਸਕਦੇ ਇਹਨੂੰ ਆਲਣਾ, ਹੁਣ ਤਾਂ ਬਸ ਉਹਦੇ ਆਪਦੇ ਹਿਸਾਬ ਨਾਲ ਭਰਨਾ ਇਹਨੂੰ।
ਤੁਸੀਂ ਜਿਹੜਾ ਕਰ ਰਹੇ ਹੋ ਉਹੀ ਆ ਬਸ। ਹੂੰ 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 ਹੂੰ
ਜਿਹੜੀ ਆਪਾਂ ਉੱਪਰ ਜੰਗਲੇ ਤੇ ਲਾ ਦੀ, ਉੱਥੇ ਨਹੀਂ ਚਿੜੀ ਆਉਂਦੀ, ਇਹ ਤਾਂ ਬਾਦਲੇ ਥੱਲੇ ਹੀ ਆਊ ਵੀਰੇ।
ਹੂੰ
ਉਹਨੂੰ ਪਤਾ ਵੀ ਉੱਪਰ ਦੀ ਹੱਥ ਵੀ ਪਾ ਸਕਦਾ, ਕੋਈ ਅਟੈਕ ਕਰ ਸਕਦਾ ਇੱਥੋਂ ਦੀ।
ਹੂੰ ਇਹ 'ਚ ਸੇਫ ਹੈ ਉਹ।
ਨਹੀਂ ਸੇਫ ਹੈ ਜੀ।
ਹੂੰ
ਤੇ ਹੁਣ ਜਗ੍ਹਾ ਨਹੀਂ ਹੈਗੀ, ਜਗ੍ਹਾ ਕਿ ਆਪਾਂ ਨੂੰ ਲਾਉਣ ਦੀ ਲੋੜ ਪਈ ਹੈ ਵੀਰੇ। ਵੀ ਆਪਾਂ ਕਹਿੰਦੇ ਵੀ ਆਲਸੀ ਬਣਾਉਂਦੇ, ਆਲਸੀ ਦਾ ਕੰਮ ਨਹੀਂ ਹੈਗਾ, ਵੀ ਵਿੱਚ ਕਹਿੰਦੇ ਵੀਰ ਆਲਸੀ ਬਣਦੇ ਆ, ਜਗ੍ਹਾ ਨਹੀਂ ਹੈਗੀ ਨਾ ਬਸ ਰਹਿਣ ਵਾਸਤੇ, ਤਾਂ ਕਰਕੇ ਲਾਉਣ ਦੀ ਲੋੜ ਪਈ ਹੈ ਜੀ।
ਠੀਕ ਹੈ ਬਈ। ਤੇ ਬਾਕੀ ਇਹ ਸੀਗੇ ਬਾਈ ਬੇਅੰਤ ਸਿੰਘ ਧਨੌਲੇ ਤੋਂ, ਤੇ ਬਹੁਤ ਸੋਹਣਾ ਕੰਮ ਬਾਈ ਵਰਗੇ ਕਰ ਰਹੇ ਆ। ਤੇ ਤੁਹਾਨੂੰ ਗੱਲਬਾਤ ਕਿਵੇਂ ਲੱਗੀ ਹੈ ਹਨਾ, ਕਮੈਂਟ ਕਰਕੇ ਦੱਸਿਓ। ਤੇ ਮੈਂ ਤਾਂ ਬਈ ਸਲਾਹ ਦਿੰਦਾ ਹਨਾ ਵੀ ਬਾਈ ਵਰਗਾ ਕੰਮ ਜੇ ਕੋਈ ਹੋਰ ਬੰਦਾ ਕਰ ਸਕਦਾ ਤਾਂ ਜ਼ਰੂਰ ਕਰੋ, ਕਿਉਂਕਿ ਯਾਰ ਆਪਾਂ ਕਿਉਂਕਿ ਹਰੇਕ ਜਗ੍ਹਾ ਬਾਈ ਨਹੀਂ ਪਹੁੰਚ ਕਰ ਸਕਦੇ, ਪੰਜਾਬ ਬਹੁਤ ਵੱਡਾ ਹੈ, ਦੇਸ਼ ਬਹੁਤ ਵੱਡਾ ਹੈ। ਸੋ ਜੇ ਬਾਈ ਵਰਗੇ ਆਪਣੇ ਹੋਰ 20-50 ਬੰਦੇ ਪੈਦਾ ਹੋਣਗੇ ਤਾਂ ਜਾ ਕੇ ਆਪਾਂ ਇਹਨਾਂ ਹਰੇਕ ਪੰਛੀਆਂ ਵਾਸਤੇ ਰੈਣ ਬਸੇਰੇ ਪੈਦਾ ਕਰ ਸਕਾਂਗੇ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਕਰਿਓ ਫੋਲੋ ਜੀ। ਧੰਨਵਾਦ।